ਗੁਰਸਿੱਖ ਆਦਮੀ ਦਾ ਨਾਮ ਉਸ ਅਰਦਾਸ ਦੇ ਵਿੱਚ ਆਉਂਦਾ ਹੈ ਜਿਹੜੀ ਅਰਦਾਸ ਸਵੇਰੇ, ਦੁਪਹਿਰੇ, ਸ਼ਾਮੀ ਸੰਗਤ ਨੇ ਰੋਜ਼ ਪੜ੍ਹਨੀ ਹੈ, ਰੋਜ਼ ਪੜ੍ਹਨੀ ਹੈ। ਜੇ ਤੁਸੀਂ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾ ਲਈ, ਤੁਹਾਡਾ ਨਾਂ ਸ਼ਾਮਲ ਹੋ ਗਿਆ। ਜੇ ਤੁਸੀਂ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀ ਕਰ ਲਈ, ਤੁਹਾਡਾ ਨਾਂ ਆ ਗਿਆ। ਹੁਣ ਤੁਸੀਂ ਕਹੋ ਜੀ ਕੱਲੇ ਕੱਲੇ ਦਾ ਨਹੀਂ ਆਇਆ, ਕੱਲੇ ਕੱਲੇ ਦਾ ਤੇ ਕਿਤੇ ਵੀ ਨਹੀਂ ਆਉਂਦਾ। ਅਮੂਮਨ ਜਦੋਂ ਕੋਈ ਬੰਦਾ ਮਰਦਾ ਹੈ ਨਾ, ਉਹਦੇ ਭੋਗ ਤੇ ਬੰਦੇ ਗਿਣੇ ਜਾਂਦੇ ਨੇ। ਇੱਥੇ ਜੀ ਭਾਰਤ ਸਰਕਾਰ ਦੇ ਬੜੇ ਮੰਤਰੀ ਆਏ ਨੇ ਜੀ, MLA ਸਾਹਿਬ ਆਏ ਜੀ ਨੇ, ਗੁਰਦੁਆਰਾ ਕਮੇਟੀ ਦੇ ਮੈਂਬਰ ਸਾਹਿਬ ਆਏ ਨੇ ਜੀ, ਬੜੀਆਂ ਸਿੰਘ ਸਭਾਵਾਂ ਦੇ ਪ੍ਰਧਾਨ ਆਏ ਨੇ ਜੀ, ਬੜੀਆਂ ਕਾਰਪੋਰੇਸ਼ਨਾਂ ਦੇ ਚੇਅਰਮੈਨ ਆਏ ਨੇ ਜੀ। ਨਾਂ ਤਾਂ ਕੋਈ ਨਹੀਂ ਲੈਂਦਾ। ਗੁਰਸਿੱਖੋ, ਤੁਹਾਡਾ ਨਾਂ ਅਰਦਾਸ ਵਿੱਚ ਰੋਜ਼ ਲਿਆ ਜਾਂਦਾ ਹੈ। ਜਿਹੜਾ ਜਿਹੜਾ ਉਸ ਪੱਧਤੀ ਨੂੰ ਪਹੁੰਚ ਗਿਆ, ਹਰ ਗੁਰਸਿੱਖ ਨੇ ਸਵੇਰੇ ਉੱਠ ਕੇ ਇਸ਼ਨਾਨ ਕਰਕੇ, ਪਾਠ ਕਰਕੇ, ਔਰ ਜਦੋਂ ਅਰਦਾਸ ਕਰਨੀ ਉਹਨੇ ਉਦੋਂ ਹੀ ਕਹਿਣਾ ਹੈ ਕਿ ਤਿਨਾਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ, ਬੋਲੋ ਜੀ ਵਾਹਿਗੁਰੂ। ਹੋਰ ਤੁਹਾਨੂੰ ਕੀ ਚਾਹੀਦਾ ਹੈ? ਹੋਰ ਕੀ ਚਾਹੀਦਾ ਹੈ? ਇਸ ਤੋਂ ਵੱਧ ਕੋਈ ਕਿ ਆਪਾਂ ਕਹੀਏ ਵੀ ਮੈਨੂੰ ਕੋਈ ਪ੍ਰਾਪਤੀ ਚਾਹੀਦੀ ਹੈ ਜੀ? ਤੇ ਜੇ ਆਪਾਂ ਇਹ ਸੋਚੀਏ ਵੀ ਮੈਂ ਮਰ ਜਾਵਾਂ ਜੀ, ਮੇਰੇ ਬੱਚੇ ਪੱਖੇ ਤੇ ਨਾਂ ਲਿਖਾ ਦੇਣਗੇ, ਤੇ ਮੈਂ ਤੇ Bangla Sahib ਦੇ ਵਿੱਚ ਰਹਿ ਕੇ ਵੇਖ ਲਿਆ, ਆਹ ਪੱਖੇ ਜਿਹੜੇ ਲੱਗੇ ਸੀ ਨਾ, ਆਹ ਸੱਤਵੇਂ ਸਾਲ ਸਾਰੇ ਬਦਲਣੇ ਪਏ ਸਾਨੂੰ। ਸਭ ਦੀਆਂ ਚੀਕਾਂ ਨਿਕਲ ਗਈਆਂ, ਚੀਂ ਚੀਂ ਉਹ ਕਰਦੇ ਨੇ ਵਿਚਾਰੇ। ਕੋਈ ਚੀਜ਼ ਹੈ, ਉਹਦੀ ਇੱਕ ਮੁਨਿਆਦ ਹੈ, ਟਾਈਮ ਨਾਲ ਉਹਨੇ ਖਤਮ ਹੋ ਜਾਣਾ। ਤੁਹਾਡੇ ਕੋਲ ਰੋਜ਼ ਫੋਟੋ ਆਉਂਦੀਆਂ ਹੋਣਗੀਆਂ ਮਹਾਰਾਜੇ ਰਣਜੀਤ ਸਿੰਘ ਦੇ ਘਰ ਦੀਆਂ, ਕਿਲ੍ਹੇ ਦੀਆਂ, ਲਾਹੌਰ ਦੀਆਂ। ਆਹ ਲਾਲ ਕਿਲ੍ਹਾ ਜਾ ਕੇ ਵੇਖ ਲਓ ਕੀ ਹਾਲ ਹੈ। ਸ਼ਾਹਜਹਾਨ ਨੇ ਬਣਾਇਆ ਸੀ, ਹਾਲਾਂਕਿ ਉਹਨੂੰ ਇੰਡੀਆ ਗੌਰਮੈਂਟ ਚਲਾ ਰਹੀ ਹੈ। ਨਾ ਚੱਲਦਾ ਹੁੰਦਾ ਤੇ ਪੁਰਾਣੇ ਕਿਲ੍ਹੇ ਵਾਲਾ ਹਾਲ ਹੋਣਾ ਸੀ, ਜਿਹੜਾ ਚਿੜੀਆ ਘਰ ਦੇ ਸਾਹਮਣੇ ਹੈ, ਕੱਖ ਵੀ ਹੈ ਨਹੀਂ ਉੱਥੇ। ਪਰ ਜਿਹਦਾ ਨਾਂ ਅਰਦਾਸ ਵਿੱਚ ਆ ਗਿਆ, ਉਹਦਾ ਨਾਂ ਕਿਤੇ ਨਹੀਂ ਜਾਂਦਾ। ਸਦੀਆਂ ਬੀਤ ਜਾਣਗੀਆਂ, ਯੁੱਗ ਬੀਤ ਜਾਣਗੇ, ਜਦੋਂ ਤੱਕ ਸਿੱਖ ਧਰਤੀ ਤੇ ਰਹਿਣਗੇ, ਉਦੋਂ ਤੱਕ ਉਹ ਤੁਹਾਡੀ ਕਮਾਈ ਦਾ ਧਿਆਨ ਧਰ ਕੇ ਬੋਲਿਆ ਕਰਨਗੇ ਕਿ ਬੋਲੋ ਜੀ ਵਾਹਿਗੁਰੂ।